ਬਈ ਜੋ ਪੋਲੀਟੀਕਲ ਸਿਨੈਰੀਓ ਇਸ ਵੇਲੇ ਸਟੇਟ ਦਾ ਆ, ਜਿਹੜੇ ਉਤਸ਼ਾਹ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀ 2022 ਦੀ ਅਸੈਂਬਲੀ ਇਲੈਕਸ਼ਨ 'ਚ, ਇਹ ਸੋਚ ਕੇ ਕਿ ਅਸੀਂ ਜਿਨ੍ਹਾਂ ਨੇ ਪੁਰਾਣੀਆਂ ਸਰਕਾਰਾਂ ਨੇ ਆਪਣਾ ਪਰਫਾਰਮੈਂਸ ਨਹੀਂ ਠੀਕ ਦਿੱਤਾ ਜਾਂ ਉਹਨਾਂ ਤੇ ਲੋਕਾਂ ਦਾ ਵਿਸ਼ਵਾਸ ਟੁੱਟਿਆ ਸੀ, ਉਹਨਾਂ ਨੇ ਬੜੀ ਬਰੂਟ ਮੈਜੋਰਟੀ ਨਾਲ 92 ਐਮਐਲਏਸ ਨੂੰ, ਇਸ ਆਪ ਦੇ ਐਮਐਲਏਸ ਨੂੰ ਜਿਤਾਇਆ ਸੀ। ਔਰ ਇਹ ਬੜੀ ਤਗੜੀ ਖੂਬੀ ਸੀ ਪੰਜਾਬੀਆਂ ਦੀ, ਵੋਟਰਸ ਦੀ, ਕਿ ਉਹਨਾਂ ਨੇ ਬਿਨਾਂ ਕਿਸੇ ਤੋਂ ਡਰੇ, ਬਿਨਾਂ ਕਿਸੇ ਤੋਂ ਝਿਜਕੇ, ਫੇਸਿਸ ਨਹੀਂ ਦੇਖੇ। ਉਹਨਾਂ ਨੇ ਇਹ ਦੇਖਿਆ ਕਿ ਜਿਨ੍ਹਾਂ ਨੇ ਕਿਸੇ ਨੇ ਜੇ ਗਲਤ ਕੀਤਾ ਹੈ ਤੇ ਉਹ ਸ਼ਾਇਦ ਇਹ ਆ ਕੇ ਕੁਝ ਚੇਂਜ ਲਿਆਉਣਗੇ। ਬਟ ਮੈਂ ਸਰਵ ਵੀ ਕੀਤਾ ਆ, last ADG law and order ਸੀ, ਹੁਣ ਐਸ ਪੋਲੀਟੀਸ਼ੀਅਨ ਵੀ ਆਬਜ਼ਰਵ ਕਰ ਰਿਹਾ ਕਿ ਜਿੰਨਾ ਗ੍ਰਾਫ ਅਬਰਪਟਲੀ ਇਸ ਸਰਕਾਰ ਦਾ ਇਸ 2-2.5 ਸਾਲ ਦੇ ਵਿੱਚ ਗਿਰਿਆ, ਉਹ ਅਨਇਮੇਜਿਨੇਬਲ ਸੀਗਾ। ਔਰ ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਟੀਮ ਦੇ ਵਿੱਚ ਲੈਕ ਆਫ ਥਿੰਕ ਟੈਂਕ ਹੋਣਾ, ਲੈਕ ਆਫ ਐਕਸਪੀਰੀਅੰਸ ਹੋਣਾ, ਤੇ ਇੱਕ ਮੈਂ ਆਪਣੇ ਤਜਰਬੇ ਤੋਂ ਦੇਖਿਆ ਹੈ ਕਿ ਜਿਹੜਾ ਕ੍ਰਾਈਸਿਸ ਮੈਨੇਜਮੈਂਟ ਹੈਂਡਲਿੰਗ ਹੁੰਦੀ ਹੈ, ਖਾਸ ਕਰਕੇ ਕਿਸੇ ਵੀ ਤਰ੍ਹਾਂ ਦਾ ਕ੍ਰਾਈਸਿਸ ਹੈ, ਚਾਹੇ ਲਾਅ ਐਂਡ ਆਰਡਰ ਨਾਲ ਰਿਲੇਟਡ ਆ, ਚਾਹੇ ਉਹ ਫਾਈਨੈਂਸ਼ੀਅਲ ਪ੍ਰੋਬਲਮਸ ਨੇ, ਚਾਹੇ ਐਗਰੇਰੀਅਨ ਕ੍ਰਾਈਸਿਸ ਹੈ ਜਾਂ ਅਰਬਨ ਡਿਵੈਲਪਮੈਂਟ ਦਾ, ਇਨਫਰਾਸਟ੍ਰਕਚਰ ਦਾ, ਜਿਹੜੇ ਲੋਕਾਂ ਦੇ ਦਿਲਾਂ ਨਾਲ ਗੱਲਾਂ ਜੁੜੀਆਂ ਹੁੰਦੀਆਂ ਨੇੜੇ ਤੋਂ, ਉਹਨਾਂ ਤੇ ਇਹਨਾਂ ਦੀ ਕਾਮਯਾਬੀ ਇਹਨਾਂ ਨੂੰ ਨਹੀਂ ਮਿਲੀ। ਵੈਲਫੇਅਰ ਸਟੇਟ ਦੇ ਤੌਰ ਤੇ ਕੁਛ ਨਾ ਕੁਛ ਕੀਤਾ ਹੋਏਗਾ, ਉਹਦੇ ਲਈ ਮੈਂ ਉਹਨੂੰ ਡਿਨਾਈ ਨਹੀਂ ਕਰਦਾ, ਲੇਕਿਨ ਓਵਰਆਲ ਜੇ ਸਕੋਰ ਕੀਤਾ ਜਾਏ ਕਿ ਤਾਂ ਅਸੀਂ ਆਮ ਰੇਟਿੰਗ ਕਰਦੇ ਹਾਂ, ਤੇ ਜੇ 5 ਦੀ ਰੇਟਿੰਗ ਨੂੰ ਮੰਨਿਆ ਜਾਏ ਤੇ I think 2 the rating ਤੋਂ ਜ਼ਿਆਦਾ ਮੈਂ ਓਨੈਸਟਲੀ ਨਹੀਂ ਦੇ ਸਕਦਾ। 2 ਵੀ ਦੇ ਰਿਹਾ ਨਿਊਟਰਲ ਹੋ ਕੇ, although party from the opposition ਮੈਂ ਕੁਝ ਵੀ ਕਹਿ ਸਕਦਾ, ਲੇਕਿਨ I want to be straight forward. ਪਹਿਲੀ ਗੱਲ ਤੇ ਇਹ ਹੈ ਜੀ ਕਿ ਦੋ ਪੱਖ ਨੇ ਜਿਹੜੇ ਤੁਹਾਡੇ ਇਸ ਸਵਾਲ ਦੇ ਨੇ। ਇਹਨਾਂ ਨੇ ਜਿਵੇਂ ਪੁੱਛਿਆ ਕਿ ਅਕਾਲੀ ਦਲ ਦਾ ਕੀ ਸਟੇਟਸ ਹੈ, ਦੂਜਾ ਇਹ ਜਿਹੜਾ ਲਾਅ ਐਂਡ ਆਰਡਰ ਦੇ ਹਿਸਾਬ ਨਾਲ ਤੁਸੀਂ ਉਸ ਦਾਇਰੇ 'ਚ ਇਹ ਗੱਲ ਪੁੱਛ ਰਹੇ ਹੋ ਕਿ ਜਿਹੜੀ ਫਾਇਰਿੰਗ ਹੋਈ ਹੈ ਦਰਬਾਰ ਸਾਹਿਬ ਤੋਂ ਬਾਹਰ, ਘੰਟਾ ਘਰ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ, ਖਾਸ ਕਰਕੇ ਗਲਿਆਰੇ ਦੇ ਏਰੀਏ 'ਚ, ਉਹਦੇ ਬਾਰੇ। ਦੇਖੋ, ਮੈਂ ਬਤੌਰ ਪੋਲੀਟੀਸ਼ਨ ਨਾਂ ਲੈਂਦੇ ਹੋਏ, ਮੈਂ ਮਾਝੇ ਦਾ ਰਹਿਣ ਵਾਲਾ ਹਾਂ ਔਰ ਸਿੱਖੀ ਮਰਿਆਦਾ ਪਰੰਪਰਾ ਨਾਲ ਜੁੜਿਆ ਹਾਂ।
ਗੁਰੂ ਰਾਮਦਾਸ ਦੇ ਘਰ, ਗੁਰੂ ਅਰਜਨ ਸਾਹਿਬ ਦੇ ਘਰ, ਗੁਰੂ ਗ੍ਰੰਥ ਸਾਹਿਬ ਦੇ ਘਰ, ਜਿੱਥੇ ਅਕਾਲ ਤਖਤ ਸਾਹਿਬ ਵੀ ਸਥਿਤ ਨੇ, ਉਸ ਘਰ ਦੇ ਵਿੱਚ ਇਹੋ ਜਿਹੀ ਵਾਰਦਾਤ ਕਿਸੇ ਵੀ ਵਿਉਂਤਬੰਦੀ 'ਚ, ਕਿਸੇ ਵੀ ਮੋਟਿਵ ਨਾਲ ਨਰਾਇਣ ਸਿੰਘ ਚੌੜਾ ਨੂੰ ਨਹੀਂ ਕਰਨੀ ਚਾਹੀਦੀ ਸੀ। ਔਰ ਮੈਂ ਪਹਿਲਾਂ ਵੀ ਕਿਹਾ ਸੀ ਕਿ ਇਹ ਮੇਰਾ ਘਰ ਨਹੀਂ ਹੈ, ਕਿਸੇ ਹੋਰ ਪੋਲੀਟੀਸ਼ੀਅਨ ਦਾ ਘਰ ਨਹੀਂ ਹੈ। ਸਾਡੇ ਤੁਸੀਂ ਦੇਖੋ, ਕਿਸੇ ਦੇ ਘਰ ਦੇ ਵਿੱਚ ਤੁਰਦਾ ਜਾਂਦਾ ਕੋਈ ਪੱਥਰ ਵੀ ਮਾਰ ਦਿੰਦਾ ਹੈ ਤੇ ਪੁਲਿਸ ਉਹਨੂੰ ਦਬਲਦੀ ਹੈ। ਇਹ ਗੁਰੂ ਘਰ ਜਾ ਕੇ ਨਰਾਇਣ ਸਿੰਘ ਚੌੜਾ ਨੇ ਜੋ ਕੀਤਾ, ਉਹਦਾ ਮੋਟਿਵ ਕੋਈ ਵੀ ਹੋਵੇ, ਉਹਦਾ ਪਿਛੋਕੜ ਕੋਈ, ਉਹ ਇਕੱਲਾ ਤੇ ਹੋ ਨਹੀਂ ਸਕਦਾ। ਬਿਨਾਂ ਮੋਟਿਵ ਉੱਥੇ ਆਉਣ ਵਾਲਾ ਨਹੀਂ ਹੈ, ਕਿਉਂਕਿ ਉਹਦੀ ਬੈਕਗ੍ਰਾਉਂਡ ਇਹੋ ਜਿਹੀ ਹੈ ਕਿ ਉਹਦੇ ਖਿਲਾਫ 20-25 ਕ੍ਰਿਮੀਨਲ ਕੇਸ ਰਜਿਸਟਰਡ ਨੇ ਔਰ ਉਹਦੀ ਇੱਕ ਨੋਟੋਰੀਅਸ ਹਿਸਟਰੀ ਰਹੀ ਹੈ। ਇਹ ਸਾਰਾ ਕੁਝ ਬਹੁਤ ਮੰਦਭਾਗਾ ਹੈ ਔਰ ਸਟੇਟ ਪੁਲਿਸ ਨੂੰ ਔਰ ਸਟੇਟ ਪੋਲੀਟੀਕਲ ਲੀਡਰਸ਼ਿਪ ਨੂੰ ਇਹਨੂੰ ਇਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਗੁਰੂ ਘਰ ਜਿੱਥੇ ਹਜ਼ਾਰਾਂ ਦੇ, ਲੱਖਾਂ ਦੇ ਤਾਦਾਦ 'ਚ ਸੰਗਤ, ਡਿਵੋਟੀਜ਼, ਵਿਜ਼ਟਰਸ ਆਉਂਦੇ ਨੇ ਪੂਰੇ ਵਰਲਡ ਤੋਂ, ਇਹਨੂੰ ਚੰਗੀ ਤਰ੍ਹਾਂ ਹੈਂਡਲ ਕਰਨਾ ਚਾਹੀਦਾ ਹੈ ਔਰ ਇਹੋ ਜਿਹੀ ਮੰਦਭਾਗੀ ਦੁਬਾਰਾ ਨਹੀਂ ਹੋਣੀ ਚਾਹੀਦੀ, ਇਨਸ਼ੋਰ ਕਰਨਾ ਚਾਹੀਦਾ ਔਰ ਜਿਨ੍ਹਾਂ ਦਾ ਫੇਲੀਅਰ ਸੀਗਾ ਉਹਨਾਂ ਨੂੰ ਕਰੜੇ ਹੱਥੀਂ ਲੈਣਾ ਚਾਹੀਦਾ।
ਤੁਹਾਨੂੰ ਲੱਗਦਾ ਤੁਸੀਂ ਅੱਜ ਪੁਲਿਸ
ਬਿਲਕੁਲ, ਇਹਦੇ 'ਚ ਕੋਈ ਡਿਨਾਈ ਕਰਨ ਵਾਲੀ ਗੱਲ ਨਹੀਂ ਹੈ। ਮੇਰਾ 3 ਦਹਾਕਿਆਂ ਦਾ ਤਜਰਬਾ ਔਰ ਬਤੌਰ IG law and order, ADG law and order, ਮੈਂ ਹਰ ਇੱਕ ਪੁਲਿਸ ਦੇ ਵਿੱਚ ਕੰਮ ਕੀਤਾ ਹੈ। ਐਸਐਸਪੀ ਰਿਹਾ ਪੰਜ ਜ਼ਿਲ੍ਹਿਆਂ, ਛੇ ਜ਼ਿਲ੍ਹਿਆਂ 'ਚ ਔਰ ਆਈਜੀ ਰੇਂਜਰਸ ਰਿਹਾ। ਇਹਦੇ 'ਚ ਕੋਈ ਡਿਨਾਈ ਨਹੀਂ ਕਰ ਸਕਦਾ ਜੇ ਕੋਈ ਆਪਣੇ ਆਪ ਨੂੰ, ਸਗੋਂ ਇਹਨਾਂ ਨੂੰ ਐਡਮਿਟ ਕਰਨਾ ਚਾਹੀਦਾ ਸੀ। ਲੋਕਲ ਪੁਲਿਸ, ਅੰਮ੍ਰਿਤਸਰ ਪੁਲਿਸ ਨੂੰ ਪਹਿਲੇ ਦਿਨ ਹੀ ਇਹ ਕਹਿਣਾ ਚਾਹੀਦਾ ਸੀ that we are sorry ਕਿ ਗੁਰੂ ਘਰ ਦੇ ਬਾਹਰ ਇੰਜ ਹੋਇਆ, ਸਾਡਾ ਇਹ ਫੇਲੀਅਰ ਹੈ, ਅਸੀਂ ਐਡਮਿਟ ਕਰਦੇ ਹਾਂ, ਲੇਕਿਨ ਜਿਹਨੇ ਇਹ ਕੀਤਾ ਹੈ ਉਹਨੂੰ ਅਸੀਂ ਇਸ ਤਰੀਕੇ ਨਾਲ ਲਵਾਂਗੇ ਕਿ ਇਸ ਕੇਸ ਨੂੰ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਕੇ ਔਰ ਉਹਨੂੰ ਸਜ਼ਾ ਦਵਾਵਾਂਗੇ। ਲੇਕਿਨ ਮੈਨੂੰ ਲੱਗਿਆ ਹੈ ਕਿ ਨਾ ਹੀ ਚੌੜੇ ਦੀ ਨੀਅਤ ਕਲੀਅਰ ਕਰ ਸਕੇ ਨੇ ਤੇ ਜਿਹੜੀ ਇਹਨਾਂ ਨੇ ਐਫਆਈਆਰ ਦਰਜ ਕੀਤੀ ਆ ਪੁਲਿਸ ਨੇ, ਉਹਦੇ ਵਿੱਚੋਂ ਪੁਲਿਸ ਦੀ ਆਪਣੀ ਨੀਅਤ ਵੀ ਪ੍ਰੋਪਰ ਨਹੀਂ ਮੈਸੇਜ ਦਿੰਦੀ, ਜਿਹੜਾ ਕਿ ਪੁਲਿਸ ਦੇ ਅਕਸ ਨੂੰ ਧੱਕਾ ਲੱਗਦਾ। ਔਰ ਸਰਕਾਰ ਨੂੰ ਖਾਸ ਕਰਕੇ, ਕਿਉਂਕਿ ਸੀਐਮ ਪੰਜਾਬ ਕੋਲੋਂ ਹੋਮ ਡਿਪਾਰਟਮੈਂਟ ਹੈ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਸੀ ਉਹਨਾਂ ਦੀ ਇਹ ਪਿਛੋਕੜ ਕੀ ਹੈ, ਇਹਦਾ ਬੈਕਗ੍ਰਾਉਂਡ ਕੀ ਹੈ। ਮੈਂ ਪਹਿਲਾਂ ਵੀ ਕਿਹਾ ਸੀ ਤੇ ਦੁਬਾਰਾ ਰਿਪੀਟ ਕਰਦਾ ਕਿ ਇਹਦੀ ਇਨਵੈਸਟੀਗੇਸ਼ਨ ਹੈੱਡਕੁਆਟਰ ਦੇ ਕਿਸੇ ਆਫੀਸਰ ਤੋਂ ਹੋਣੀ ਚਾਹੀਦੀ ਹੈ, ਨਾ ਕਿ ਜਿਹੜੀ ਪੁਲਿਸ ਦੀ ਟੀਮ ਦਾ ਫੇਲੀਅਰ ਹੋਏ ਉਹੀ ਉਹਦੀ ਤਫਤੀਸ਼ ਚੱਲ ਉਹ ਮੇਰੇ ਮੁਤਾਬਕ ਸਾਰੇ ਦੱਸ ਸ਼ੁਰੂ ਦੇ ਵਿੱਚ ਜਿਹੜਾ ਕਮਿਸ਼ਨਰ ਅੰਮ੍ਰਿਤਸਰ ਆਈਜੀ ਰੈਂਕ ਦੇ ਅਫਸਰ ਨੇ, ਇੰਨੇ ਸਾਲ ਦਾ ਤਜਰਬਾ ਹੈ, ਮੈਂ ਕਿਹੜੀ ਤਫਤੀਸ਼ ਕਰ ਰਿਹਾ, ਉਹ ਵੀ ਇਹੋ ਜਿਹੇ ਕ੍ਰਿਮੀਨਲ ਕੇਸ ਦੇ ਵਿੱਚ, ਉਹ ਅਸੀਂ ਆਪਣੀਆਂ ਵਿਉਂਤਬੰਦੀ ਜਾਂ ਆਪਣੀ ਕਿਹੜੀ ਕਿਹੜੀ ਲੀਹਾਂ ਤੇ ਅਸੀਂ ਇਨਵੈਸਟੀਗੇਸ਼ਨ ਤੋਰਨੀ, ਅਸੀਂ ਐਡਵਾਂਸ ਨਹੀਂ ਦੱਸਦੇ। ਇਹ ਪਤਾ ਨਹੀਂ ਉਹਨਾਂ ਦੀ ਇਮੈਚੁਰਿਟੀ ਕਿਉਂ ਰਹੀ ਕਿ ਮੈਂ ਕੀ ਤਫਤੀਸ਼ ਕਰ ਰਿਹਾ, ਮੈਂ ਉਹਦੀ ਕਲੂ ਕਿਉਂ ਦਊਂਗਾ। ਜੇ ਉਹ ਇਸ ਪੱਖ ਲਈ ਵੀ ਕਰ ਰਿਹਾ ਸੀ ਤੇ ਦੱਸਣ ਦੀ ਜ਼ਰੂਰਤ ਨਹੀਂ, ਉਹ ਹਾਸੋਹੀਣੀ ਗੱਲ ਆ। ਜੇ ਉਹਨਾਂ ਨੇ ਆਪ ਕੀਤੀ ਆ ਤਾਂ ਵੀ, ਜੇ ਕਿਸੇ ਸੀਨੀਅਰ ਕੰਪੀਟੈਂਟ ਅਥਾਰਟੀ ਦੇ ਪੋਲੀਟੀਕਲ ਲੀਡਰਸ਼ਿਪ ਦੇ ਕਹਿਣ ਤੇ ਕੀਤੀ ਹੈ ਤਾਂ ਵੀ ਸ਼ਰਮਿੰਦਾ ਕਰਦੀ ਹੈ ਔਰ ਹਾਸੋਹੀਣੀ ਲੱਗਦੀ ਹੈ, ਜੇ ਨਹੀਂ ਬੋਲਣਾ ਸਹੀ ਸਹੀ ਗਲਤ ਹੈ। ਇੱਕ ਗੱਲ ਕਹਿਣਾ ਚਾਹੂੰਗਾ, ਮੇਰਾ ਇੰਨੇ ਸਾਲਾਂ ਦੇ ਤਜਰਬੇ ਤੋਂ ਔਰ ਮੈਂ ਲਾਅ ਐਂਡ ਆਰਡਰ ਨੂੰ ਹੈਂਡਲ ਕੀਤਾ, ਜਿੰਨੇ ਜਦੋਂ ਮੈਂ ADG ਲਾਅ ਐਂਡ ਆਰਡਰ ਸੀ, ਜਿਹੜੇ ਟੌਪ ਦੇ ਕ੍ਰਾਈਸਿਸ ਵਾਲੇ ਮੈਟਰ ਸੀ, ਈਵਨ ਤੁਹਾਡੇ ਗੁਰਦਾਸਪੁਰ ਜਦੋਂ ਜੇਲ੍ਹ 'ਚ ਹੋਇਆ ਸੀ, ਉਦੋਂ ਵੀ ਮੈਂ ਆਇਆ ਸੀ। ਮੈਂ ਆਪਣੇ ਇਸ ਨਿੱਜੀ ਤਜਰਬੇ ਤੋਂ ਕਹਿਣਾ ਚਾਹੁੰਦਾ ਕਿ ਸਾਡੀ ਇੱਕ ਬਾਰਡਰ ਸਟੇਟ ਹੈ। ਇਹਨੂੰ ਫਾਈਟ ਕਰਨ ਕੇ ਜਿਹੜਾ ਨਵਾਂ ਨੈਕਸਸ ਪੈਦਾ ਹੋ ਰਿਹਾ ਆ between the smugglers and militant thought ਵਾਲੇ ਨਾਨ ਸਟੇਟ ਐਕਟਰ, ਜਿਨ੍ਹਾਂ ਨੂੰ ਫੋਰਨ ਏਜੰਸੀ ਸਪਾਂਸਰ ਕਰ ਰਹੀਆਂ ਨੇ, ਔਰ ਗੈਂਗਸਟਰਸ, ਇਹਨਾਂ ਦਾ ਜਿਹੜਾ ਨੈਕਸਸ ਹੈ ਬੜਾ ਡੈਡਲੀ ਕੰਬੀਨੇਸ਼ਨ ਹੈ। ਔਰ ਬਾਰਡਰ ਸਟੇਟ ਸਾਡੀ ਪੋਰਸ ਹੋ ਗਈ border area because of drones. Government of India, state government, police, various agencies ਨੂੰ ਮਿਲ ਕੇ ਐਫਰਟ ਕਰਨਾ ਚਾਹੀਦਾ। ਨਹੀਂ ਤੇ ਅਸੀਂ ਲਾਅ ਐਂਡ ਆਰਡਰ ਨੂੰ ਹੋਰ ਆਪਣੇ ਹੱਥੋਂ ਗਵਾਵਾਂਗੇ। ਆਪਣੇ ਜਿਹੜਾ ਸਾਡੀ ਪੁਲਿਸ, ਸਾਡੀ ਸਟੇਟ ਦੀ ਇਕਨੋਮੀ, ਉਹਦਾ ਇਹਦੇ ਤੇ ਅਸਰ ਹੋਏਗਾ, ਕਿਉਂਕਿ ਮੈਂ ਦੇਖਿਆ ਸੀ ਜਦੋਂ ਮਿਲੀਟੈਂਸੀ ਸੀ ਪਾਕਿਸਤਾਨ ਸਪਾਂਸਰਡ, ਤੇ ਸਾਡੀ ਜਿਹੜੀ ਇਕਨੋਮੀ ਆ ਕਿੱਥੇ ਚਲੀ ਗਈ ਸੀ, ਸਾਡੀ ਜਿਹੜੀ ਪ੍ਰਾਪਰਟੀ ਦੇ ਪ੍ਰਾਈਜ਼ਸ ਸੀਗੇ ਕਿੰਨੇ ਡਾਊਨ ਚਲੇ ਗਏ। ਹਾਲਾਂਕਿ ਜੱਗ ਜ਼ਾਹਰ ਗੱਲ ਆ ਕਿ ਰੇਅਰੈਸਟ ਕਮੋਡਿਟੀ ਇਨ ਪੰਜਾਬ ਜਿਹੜੀ ਉਹ ਪ੍ਰਾਪਰਟੀ ਹੈ। ਅਸੀਂ 54,000 ਸਕੁਅਰ ਕਿਲੋਮੀਟਰ ਦੇ ਏਰੀਆ 'ਚ 666 ਦੀ ਡੈਂਸਿਟੀ ਹੈ ਸਾਡੀ per square kilometre, which is very high. ਪਰ ਇਸ ਇਕਨੋਮੀ ਨੂੰ ਸਾਂਭਣ ਲਈ ਪਹਿਲਾ ਪੱਖ ਜਿਹੜਾ ਲਾਅ ਐਂਡ ਆਰਡਰ ਹੁੰਦਾ ਹੈ। ਸੀਐਮ ਪੰਜਾਬ ਨੂੰ ਔਰ ਸਟੇਟ ਪੁਲਿਸ ਨੂੰ ਇਹਦੇ ਤੇ ਹੋਰ ਐਫਰਟ ਕਰਨ ਦੀ ਜ਼ਰੂਰਤ ਹੈ, ਖਾਸ ਕਰਕੇ ਡਰੋਨਸ ਦੀ ਐਕਟੀਵਿਟੀ ਨਾਲ ਜਿਹੜਾ ਸਮਗਲਿੰਗ ਆਰਮਸ ਦੀ, ਡਰੱਗਸ ਦੀ ਵਗੈਰਾ ਵਗੈਰਾ, ਇਹਨੂੰ ਕੋਆਰਡੀਨੇਸ਼ਨ ਦੀ ਜ਼ਰੂਰਤ ਹੈ। ਔਰ ਪਿੱਛੇ ਜੇ ਮੈਂ ਸੁਣਿਆ ਕਿ ਐਂਟੀ ਡਰੋਨ ਸਿਸਟਮ ਐਕਟੀਵੇਟ ਕਰ ਰਹੇ ਨੇ, ਉਹ ਪ੍ਰਾਇਓਰਟੀ ਤੇ ਕਰਨਾ ਚਾਹੀਦਾ। ਦੇਖੋ, ਤੁਸੀਂ ਟੈਰਰਿਜ਼ਮ ਨੂੰ ਤੇ ਜਿੱਤ ਜਿੱਤ ਦੇਖਿਆ ਹੋਊਗਾ, ਜਿਹੜੇ ਸਟੇਕ ਹੋਲਡਰਸ ਨੇ ਗਵਰਨਮੈਂਟ ਰਨ ਕਰਨ ਵਾਲੇ, politics, state police and other agencies ਜਿਹੜੀਆਂ state the law and order, crime ਨੂੰ ਹੈਂਡਲ ਕਰਨ ਵਾਸਤੇ, ਖਾਸ ਕਰਕੇ ਆਰਗੇਨਾਈਜ਼ਡ ਕ੍ਰਾਈਮ, ਜਿਹਨੂੰ ਅਸੀਂ ਗੈਂਗਸਟਰਸ ਦਾ ਨਾਂ ਦੇ ਦਿੱਤਾ ਜਾਂ ਸਮਗਲਿੰਗ ਦਾ ਨਾਂ ਦੇ ਦਿੱਤਾ ਜਾਂ ਫੋਰਨ ਸਪਾਂਸਰਡ ਮਿਲੀਟੈਂਸੀ, ਟੈਰਰਿਜ਼ਮ ਦਾ ਸਾਡੇ ਤੇ ਐਕਟੀਵਿਟੀ ਹੈ, ਇਹਨੂੰ ਫਾਈਟ ਕਰਨ ਵਾਸਤੇ ਸਾਰੇ ਤਿੰਨੇ ਸਟੇਕ ਹੋਲਡਰਸ ਨੂੰ ਇੱਕ ਵਿਲ ਚਾਹੀਦੀ ਹੈ। ਤੁਸੀਂ ਦੇਖੋਗੇ 92 94 ਦੇ ਵਿੱਚ ਜੇ ਟੈਰਰਿਜ਼ਮ ਐਂਡ ਹੋਈ ਸੀ ਤੇ ਉਹਦੇ ਇਸ ਕਰਕੇ ਹੋਈ ਸੀ ਕਿ ਚਾਹੇ ਉਹ ਪੋਲੀਟੀਕਲ ਸਾਈਡ ਸੀ, ਚਾਹੇ ਐਡਮਿਨਿਸਟ੍ਰੇਟਿਵ ਸਾਈਡ ਸੀ, ਸਾਰੇ ਰਲ ਕੇ ਚੱਲੇ ਔਰ ਪਬਲਿਕ ਨੇ ਵੀ ਸਾਥ ਦਿੱਤਾ। ਹੁਣ ਜਿਹੜੀ ਡਰੱਗਸ ਦੀ ਫਾਈਟ ਆ, ਗੈਂਗਸਟਰਸ ਦੀ ਫਾਈਟ ਆ ਜਾਂ ਨਾਨ ਸਟੇਟ ਐਕਟਰਸ ਦੀ ਫਾਈਟ ਆ, ਉਹਦੇ ਵਿੱਚ ਵੀ ਸਾਰੇ ਸਟੇਕ ਹੋਲਡਰ ਨੂੰ ਚੱਲਣਾ ਚਾਹੀਦਾ ਹੈ। ਮੈਨੂੰ ਲੱਗ ਰਿਹਾ ਕਿ ਅਜੇ ਤੱਕ ਪੋਲੀਟੀਕਲ will ਇਸ ਸਰਕਾਰ ਕੋਲੋਂ ਨਹੀਂ ਹੈ। ਜੋ ਮੈਂ ਆਪਣੇ ਤਜਰਬੇ 'ਚ ਦੇਖਦਾ ਹਾਂ, ਉਹ ਦੇਖਦਾ ਹਾਂ ਕਿ ਜਿਹੜੀ ਦਿੱਲੀ ਵਾਲੀ ਇਹਨਾਂ ਦੀ ਟੀਮ ਹੈ ਆਪ ਦੀ, ਉਹਨਾਂ ਦੀ ਜਿਹੜੀ ਇੰਟਰਫੇਰੈਂਸ ਹੈ ਸਟੇਟ ਦੀ ਐਡਮਿਨਿਸਟ੍ਰੇਸ਼ਨ 'ਚ, ਐਕਸ਼ਨਸ 'ਚ, ਉਹਨੂੰ ਥੋੜ੍ਹਾ ਜਿਹਾ ਘਟਾਉਣਾ ਚਾਹੀਦਾ। ਨਹੀਂ ਤੇ ਸੀਐਮ ਪੰਜਾਬ ਆਪਣੇ ਆਪ ਨੂੰ ਉਹਨਾਂ ਹੈਡਸ ਦੇ ਵਿੱਚ ਆਉਣਗੇ ਜਿਹੜੇ ਅਨਸਕਸੈਸਫੁਲ ਰਹੇ। ਪਹਿਲੀ ਗੱਲ ਇਹ ਹੈ ਕਿ ਕ੍ਰਾਈਮ ਨੂੰ ਕੰਸੀਲ ਕਰਨ ਦਾ ਮਤਲਬ ਹੈ ਕਿ ਮੈਂ I am abetting the criminal. It is ਜੇ ਮੈਂ ਕ੍ਰਾਈਮ ਨੂੰ ਕੰਸੀਲ ਕਰ ਰਿਹਾ, ਵੇਰੀ ਸੁਪਰੀਮ ਕੋਰਟਸ ਦੀਆਂ, ਆਨਰੇਬਲ ਸੁਪਰੀਮ ਕੋਰਟਸ ਦੀਆਂ ਰੂਲਿੰਗਸ, ਵੇਰੀਅਸ ਕੋਰਟਸ ਦੀਆਂ ਇੰਸਟਰਕਸ਼ਨਸ ਕਿ ਕਿਸੇ ਕ੍ਰਾਈਮ ਨੂੰ ਕੰਸੀਲ ਨਹੀਂ ਕੀਤਾ ਜਾਊਗਾ ਔਰ ਜਿੱਥੇ ਕਾਬਲ ਦਸਤ ਅੰਦਾਜ਼ੀ ਜੁਰਮ, ਜਿਹਨੂੰ ਅਸੀਂ ਕੋਗਨੀਜ਼ੇਬਲ ਅਫੈਂਸ ਕਹਿੰਦੇ ਆ, ਜੇ ਉਹ ਪੁਲਿਸ ਦੇ ਨੋਟਿਸ 'ਚ ਆਉਂਦਾ ਆ, ਉਹਦੇ ਧਿਆਨ 'ਚ ਲਿਆਉਂਦਾ ਆ ਕੰਪਲੇਨੈਂਟ, ਉਸੇ ਵੇਲੇ FIR ਦਰਜ ਹੋਣੀ ਚਾਹੀਦੀ। ਜੇ ਪੁਲਿਸ ਆਪ ਮੁਹਾਰੇ ਥਾਣੇ ਲੈਵਲ ਤੇ ਜਾਂ SSP level ਤੇ ਜਾਂ ਪੁਲਿਸ ਦੀ ਟੀਮ ਦੇ ਲੈਵਲ ਤੇ ਕਿਸੇ ਕ੍ਰਾਈਮ ਨੂੰ ਕੰਸੀਲ ਕਰ ਰਹੀ ਆ, it is helping the criminal and I would consider it ਕਿ it is abetment to the crime. Such an action of any police officer, SHO, SSP, SP, supervisory officer, state government, ਸਭ ਤੋਂ ਵੱਡੀ ਗੱਲ ਹੈ the political leadership, what is the intent of the CM? ਇਹੋ ਜਿਹੀਆਂ ਗੱਲਾਂ ਤੋਂ ਪਹਿਲੀ ਗੱਲ ਇਹ ਹੋਣੀ ਚਾਹੀਦੀ ਹੈ ਕਿ ਉਸ ਪੁਲਿਸ ਅਫਸਰ ਜਿਹਨੇ ਕੰਸੀਲ ਕੀਤਾ, he should be immediately taken to task, disciplinary action ਹੋਣਾ ਚਾਹੀਦਾ। ਔਰ ਹੋਣ ਵਾਲੀ ਅਗਲੀ ਜਿਹੜੀ ਥਾਣੇ 'ਚ ਘਟਨਾ ਹੋਈ ਆ, ਉਹਨੇ ਜੱਗ ਜ਼ਾਹਰ ਕਰ ਦਿੱਤਾ ਕਿ ਇਹੋ ਜਿਹਾ ਕੁਝ ਹੋ ਰਿਹਾ। ਇਹਦਾ ਮਤਲਬ ਹੈ ਕਿ ਕ੍ਰਿਮੀਨਲ ਦੀ ਦਲੇਰੀ ਵੱਧ ਰਹੀ ਹੈ ਸਾਡੀਆਂ ਕਮੀਆਂ ਕਰਕੇ, ਸਾਡੀਆਂ ਜਿਹੜੀਆਂ ਸਿਸਟਮਿਕ ਕਮੀਆਂ ਨੇ ਲਾਅ ਐਂਡ ਆਰਡਰ ਨੂੰ ਹੈਂਡਲ ਕਰਨ ਦੀਆਂ ਜਾਂ ਪੋਲੀਟੀਕਲ ਲੀਡਰਸ਼ਿਪ ਦੀਆਂ ਆਪਣੀਆਂ ਕਮੀਆਂ ਨੇ ਇਹਨੂੰ ਹੈਂਡਲ ਕਰਨ ਦੀਆਂ। ਇਹ ਜੋ ਨੇ ਪੰਜਾਬੀ ਦੀ ਇੱਕ ਕਹਾਵਤ ਆ, ਤੁਸੀਂ ਮਾਝੇ ਵਾਲੇ ਸਾਰੇ ਜਾਣਦੇ ਹੋ, ਝੋਨੇ ਵਾਲੇ ਪਿੰਡ ਪਰਾਲੀਓਂ ਪਛਾਣੇ ਜਾਂਦੇ ਨੇ। ਇਹ ਜਿਹੜੀਆਂ ਵਾਰਦਾਤਾਂ ਨੇ, ਇਹ ਦੱਸਦੀਆਂ ਨੇ ਕਿ ਪੋਲੀਟੀਕਲ ਲੀਡਰਸ਼ਿਪ ਤੇ ਸਟੇਕ ਹੋਲਡਰਸ 'ਚ ਕੋਈ ਬਹੁਤ ਜ਼ਿਆਦਾ ਕਮੀ ਹੈ। ਇਹਨੂੰ ਸਖਤ ਹੱਥ ਨਾਲ ਲੈ ਕੇ ਪ੍ਰੋਫੈਸ਼ਨਲੀ ਲੈਣਾ ਚਾਹੀਦਾ ਕਿ ਇੰਜ ਨਾ ਹੋਏ।
ਕੀ ਮੰਗ?
ਪਹਿਲੀ ਗੱਲ ਤੇ ਇਹ ਹੈ ਕਿ of course Honourable Supreme Court ਨੂੰ ਇਹਦੇ 'ਚ ਵੀ ਦਖਲ ਦੇਣਾ ਪਿਆ, ਉਹਨਾਂ ਨੇ ਆਰਡਰ ਕੀਤੇ ਨੇ। ਅਸੀਂ ਡੱਲੇਵਾਲ ਸਾਹਿਬ ਇੱਕ ਫਾਰਮਰ ਨੇ, ਉਹ ਇੰਨੇ ਸਾਲਾਂ ਤੋਂ, ਮਹੀਨਿਆਂ ਤੋਂ ਐਜੀਟੇਸ਼ਨ ਕਰ ਰਹੇ ਨੇ। ਉਹਨਾਂ ਦੀਆਂ ਬਹੁਤਾਤ ਮੰਗਾਂ ਜਿਹੜੀਆਂ ਨੇ ਵਾਜਬ ਨੇ, including legal guarantee of MSP, ਜਿਹਨੂੰ ਕਾਂਗਰਸ ਪਾਰਟੀ ਨੇ ਆਪਣੇ ਲਾਸਟ 2024 ਦੀਆਂ ਪਾਰਲੀਮੈਂਟ ਇਲੈਕਸ਼ਨ 'ਚ ਮੈਨੀਫੈਸਟੋ 'ਚ ਪਾਇਆ ਸੀ। ਔਰ ਮੈਂ ਨਿੱਜੀ ਨੌਲੇਜ ਰੱਖਦਾ ਆ ਪੜ੍ਹ ਲਿਖ ਕੇ ਕਿ ਲੀਗਲ ਗਾਰੰਟੀ ਆਫ MSP Punjab ਵਾਸਤੇ ਬਹੁਤ ਜ਼ਰੂਰੀ ਹੈ, ਉਹ ਵੀ ਸਵਾਮੀਨਾਥਨ ਦੀ ਰਿਪੋਰਟ ਤੇ। ਇਹ ਜੋ ਪ੍ਰੋਟੈਸਟਰਸ ਫਾਰਮਰਸ ਨਾਲ ਪੁਲਿਸ ਜਾਂ ਲੋਕਲ ਗਵਰਨਮੈਂਟ ਦਾ ਵਤੀਰਾ ਆ, ਇਹ ਵਾਜਬ ਨਹੀਂ ਹੈ। ਮਿਸਟਰ ਡੱਲੇਵਾਲ ਨੂੰ, ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੂੰ, ਉਹਨਾਂ ਨੇ ਫਾਸਟ ਤੇ ਅਨਟੂ ਡੈਥ ਤੇ ਨੇ, ਉਹਨਾਂ ਨੂੰ ਹਰ ਮੈਡੀਕਲ ਹੈਲਪ ਦੇਣੀ ਚਾਹੀਦੀ ਹੈ। ਉਹਨਾਂ ਨੇ ਆਪਣੀ ਭਾਵਨਾ ਜ਼ਾਹਰ ਕਰ ਦਿੱਤੀ, ਉਹਨਾਂ ਨੇ ਆਪਣਾ ਰਿਜ਼ੋਲਵ, ਉਹਨਾਂ ਨੇ ਆਪਣਾ ਸਿਰੜ ਜ਼ਾਹਰ ਕਰ ਦਿੱਤਾ, ਲੇਕਿਨ ਇਹ ਲੋਕਲ ਪੋਲੀਟੀਕਲ ਲੀਡਰਸ਼ਿਪ ਔਰ ਸਟੇਟ ਦੀ ਜਿਹੜੀ ਸਿਵਲ ਅਥਾਰਟੀਜ਼ ਨੇ ਔਰ ਸਾਡੀ ਸਾਰੀ ਪੋਲੀਟੀਕਲ ਲੀਡਰਸ਼ਿਪ ਦੀ ਇਹ ਡਿਮਾਂਡ ਹੋਣੀ ਚਾਹੀਦੀ ਹੈ ਕਿ ਮਿਸਟਰ ਡੱਲੇਵਾਲ ਨੂੰ ਇਸ ਵਰਤ ਤੋਂ ਉਠਾਇਆ ਜਾਏ। We don't want a farmer leader to lose in this crisis, ਕਿਉਂਕਿ ਉਹਦੇ ਨਾਲ ਸਾਨੂੰ ਜ਼ਿਆਦਾ ਸੱਟ ਲੱਗੇਗੀ ਔਰ ਮਿਸਟਰ ਡੱਲੇਵਾਲ ਨੂੰ ਹਰ ਇੱਕ ਤਰ੍ਹਾਂ ਦੀ ਸਹੂਲਤ ਮੁਹੱਈਆ ਕਰਕੇ ਮੈਡੀਕਲ ਔਰ ਉਹਨਾਂ ਨੂੰ ਬਚਾਉਣਾ ਚਾਹੀਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।